ਸਾਰੇ ਪੰਜਾਬੀਆਂ ਨੂੰ ਕੀ ਕਰਨਾ ਚਾਹੀਦਾ ਹੈ? ਅੱਜ ਅਸੀਂ ਦੱਸਾਂਗੇ ਪੰਜਾਬ ਦੀਆਂ ਸੱਥਾਂ ਦੇ ਵਿੱਚ, ਪਿੰਡਾਂ ਦੇ ਵਿੱਚ ਕੀ ਨੌਜਵਾਨਾਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ। ਸੋ ਸਾਰਿਆਂ ਨੂੰ ਪਹਿਲਾਂ ਤਾਂ ਮੇਰੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਵੀਡੀਓ ਮੈਂ ਬਣਾ ਰਿਹਾ, ਜਿਹਦੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਇੱਕ ਪ੍ਰੋਗਰਾਮ ਆਪਾਂ ਸਟਾਰਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਆਪਾਂ ਆਪਣੇ ਪਾਣੀਆਂ ਦੀ, ਆਪਣਾ ਵਾਤਾਵਰਨ, ਹਵਾ, ਜੋ ਪੰਜਾਬ ਦੀਆਂ ਸਰਕਾਰਾਂ ਨੇ ਸਾਨੂੰ ਹਵਾ ਦੇ ਵਿੱਚ ਜ਼ਹਿਰ ਘੋਲ ਦਿੱਤਾ, ਪਾਣੀਆਂ ਦੇ ਵਿੱਚ ਲਾ ਲਾ ਫੈਕਟਰੀਆਂ ਇਹਨਾਂ ਨੇ ਕੈਮੀਕਲ ਪਾ ਕੇ ਸਾਡੇ ਪਾਣੀ ਖਤਮ ਕਰਤੇ। ਹਰ ਘਰ ਦੇ ਵਿੱਚ ਕੈਂਸਰ, ਹਰ ਘਰ ਦੇ ਵਿੱਚ ਬਿਮਾਰੀਆਂ ਆ ਰਹੀਆਂ ਨੇ। ਸ਼ੂਗਰ ਤਾਂ ਹਰ ਇੱਕ ਘਰ ਦੇ ਵਿੱਚ ਨੇ। ਅੱਜ ਤੁਹਾਨੂੰ ਸ਼ੂਗਰ ਦਾ ਇਲਾਜ ਵੀ ਦੱਸਾਂਗੇ, ਤੁਹਾਨੂੰ ਕੈਂਸਰ ਦਾ ਇਲਾਜ ਵੀ ਦੱਸਾਂਗੇ, ਤੁਹਾਨੂੰ ਹਵਾ ਤੋਂ ਜੋ ਬਿਮਾਰੀਆਂ ਹੋ ਰਹੀਆਂ, ਕੱਲੀ ਕੱਲੀ ਬਿਮਾਰੀ ਦਾ ਤੁਹਾਨੂੰ ਇਲਾਜ ਦੱਸਾਂਗੇ। ਇਹਨਾਂ ਦਾ ਇਲਾਜ ਪੰਜਾਬੀਓ ਹਰ ਇੱਕ ਦੇ ਘਰਾਂ ਦੇ ਵਿੱਚ ਹੈ, ਹਰ ਇੱਕ ਦੀ ਜੇਬ ਦੇ ਵਿੱਚ ਹੈ। ਇਹਦਾ ਇਲਾਜ ਕੀ ਹੋ ਸਕਦਾ ਇਹਨਾਂ ਬਿਮਾਰੀਆਂ ਦਾ? ਇਹ ਇਲਾਜ ਤੁਸੀਂ ਘਰੇ ਬੈਠੇ ਕਰ ਸਕਦੇ ਹੋ। ਇਹਦੇ ਲਈ ਅਸੀਂ ਇੱਕ ਤੁਹਾਨੂੰ ਜਿਵੇਂ ਦੱਸ ਰਹੇ ਹਾਂ, ਪ੍ਰੋਗਰਾਮ ਸਟਾਰਟ ਕਰ ਰਹੇ ਹਾਂ, ਜਿਹਦੇ ਵਿੱਚ ਕੋਈ ਵੀ ਪਿੰਡਾਂ ਤੋਂ ਸਾਡਾ ਵੀਰ, ਬਜ਼ੁਰਗ, ਭੈਣਾਂ ਕੋਈ ਵੀ ਸ਼ਹਿਰ ਤੋਂ ਆ ਕੇ ਸਾਡੇ ਨਾਲ ਬੈਠ ਕੇ ਆਪਣੇ ਆਪਣੇ ਏਰੀਏ ਦਾ ਸਾਨੂੰ ਦੱਸਣਾ ਹੈ ਵੀ ਉਹਨਾਂ ਦਾ ਪਾਣੀ ਕਿਵੇਂ ਦੂਸ਼ਿਤ ਕਰ ਰਹੇ ਆ ਫੈਕਟਰੀਆਂ, ਜਾਂ ਉਹਨਾਂ ਦਾ ਹਵਾ ਜਾਂ ਉਹਨਾਂ ਦਾ ਵਾਤਾਵਰਨ ਕਿਵੇਂ ਫੈਕਟਰੀਆਂ ਵਾਲੇ ਦੂਸ਼ਿਤ ਕਰਕੇ ਉਹਨਾਂ ਨੂੰ ਬਿਮਾਰੀਆਂ ਵੰਡ ਰਹੇ ਆ। ਤੁਸੀਂ ਸਿਰਫ ਕੋਈ ਉੱਥੇ ਉਹਨਾਂ ਨੂੰ ਕੋਈ ਕਾਰਵਾਈ ਨਹੀਂ ਕਰਵਾਉਣੀ। ਤੁਸੀਂ ਸਿਰਫ, ਮੈਂ ਤੁਹਾਨੂੰ ਕਿਉਂ ਕਿਹਾ ਵੀ ਇਸ ਬਿਮਾਰੀਆਂ ਦਾ ਹੱਲ ਤੁਹਾਡੀ ਜੇਬਾਂ ਦੇ ਵਿੱਚ ਹੈ, ਤੁਹਾਡੇ ਕੋਲੇ ਹੈ। ਜੇ ਘਰ 'ਚ ਤੁਸੀਂ ਪੰਜ ਜੀ ਹੋ, ਤੁਸੀਂ ਪੰਜਾਂ ਜੀਆਂ ਦੇ ਕੋਲੇ, ਤੁਹਾਡੇ ਕੋਲੇ ਖੁਰਕ ਦਾ ਹੱਲ ਵੀ ਹੈ, ਕੈਂਸਰ ਦਾ ਹੱਲ ਵੀ ਹੈ, ਤੇ ਜੋ ਜਿੰਨੀਆਂ ਵੀ ਬਿਮਾਰੀਆਂ ਇਸ ਗੰਦੇ ਪਾਣੀ ਤੋਂ ਹੋ ਰਹੀਆਂ, ਸਾਰਿਆਂ ਦਾ ਹੱਲ ਸਾਰੀਆਂ ਬਿਮਾਰੀਆਂ ਦਾ ਆਪਣੇ ਕੋਲੇ ਹੈਗਾ। ਚਿੱਟੇ ਵਾਲ ਤਾਂ ਹਰ ਘਰਾਂ ਦੇ ਵਿੱਚ ਆਮ ਗੱਲ ਹੋ ਗਈ, ਛੋਟੇ ਬੱਚੇ ਤੋਂ ਲੈ ਕੇ ਵੀਹ ਸਾਲ, ਪੱਚੀ ਸਾਲ, ਤੀਹ ਸਾਲ ਦੇ ਵਿੱਚ ਇਹ ਆਮ ਗੱਲ ਹੋ ਗਈ, ਚਿੱਟੇ ਵਾਲ ਹੋਣ ਲੱਗ ਗਏ। ਪਰ ਇਹ ਕਿਉਂ ਹੋਣ ਲੱਗ ਗਏ? ਕਿਉਂ ਆਪਾਂ ਸੋਚਦੇ ਆਂ ਵੀ ਇਹ ਆਪਣੇ ਸਰੀਰ ਦੇ ਵਿੱਚ ਤੱਤ ਘਟ ਗਏ, ਵੀ ਇਹ ਰੱਬ ਦੀ ਦੇਣ ਹੈ? ਨਹੀਂ ਪੰਜਾਬੀਓ, ਇਹ ਰੱਬ ਦੀ ਦੇਣ ਨਹੀਂ। ਇਹਦਾ ਇੱਕ ਤੁਹਾਨੂੰ ਇਲਾਜ ਦੱਸਦਾ ਵੀ ਕਿਵੇਂ ਆਪਾਂ ਇਹਨਾਂ ਬਿਮਾਰੀਆਂ ਤੋਂ ਛੁਟਕਾਰਾ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਸਵੇਰੇ ਉੱਠਣਾ, ਤੁਸੀਂ ਆਪਣੇ ਫੋਨ ਦੇ ਵਿੱਚ ਜਿੱਥੇ ਤੁਸੀਂ ਵੀਡੀਓ ਦੇਖਦੇ ਹੋ, ਉਹਨਾਂ ਵੀਡੀਓ ਦੇ ਨੀਚੇ ਹਰ ਇੱਕ ਨੇ ਕਮੈਂਟ ਕਰਨਾ ਵੀ ਸਾਡੇ ਵਾਲ ਚਿੱਟੇ ਹੈ, ਸਾਡੇ ਘਰੇ ਹਵਾ ਪਾਣੀ ਕਾਰਨ ਬਿਮਾਰੀਆਂ ਆ ਗਈਆਂ ਨੇ। ਇਸ ਦੇ ਪਿੱਛੇ ਸਰਕਾਰਾਂ ਦਾ ਰੋਲ ਹੈ, ਜਿਨ੍ਹਾਂ ਨੇ ਸਾਡੇ ਏਰੀਏ ਦੇ ਵਿੱਚ ਐਡੀਆਂ ਭਿਆਨਕ ਫੈਕਟਰੀਆਂ ਦੇ ਦਿੱਤੀਆਂ ਕਿ ਅਸੀਂ ਕੀ ਕਰੀਏ।
ਹਰ ਇੱਕ ਵੀਡੀਓ ਦੇ ਥੱਲੇ ਕਮੈਂਟ ਕਰੋ, ਹਰ ਸਟੇਟਸ ਦੇ ਵਿੱਚ ਲਿਖੋ ਵੀ ਇਹ ਬਿਮਾਰੀ ਨੂੰ ਅਸੀਂ ਖਤਮ ਕਰਨ ਲਈ ਅਸੀਂ ਇੱਕ ਹੋ ਕੇ ਉਪਰਾਲਾ ਕਰੀਏ, ਤਾਂ ਜੋ ਆਪਾਂ ਸਰਕਾਰਾਂ ਨੂੰ ਜਗਾ ਸਕੀਏ ਵੀ ਪੰਜਾਬ ਦੇ ਲੋਕ ਸੂਝਵਾਨ ਨੇ, ਪੰਜਾਬ ਦੇ ਲੋਕ ਜਾਗਰੂਕ ਨੇ। ਉਹਨਾਂ ਨੂੰ ਪਤਾ ਚੱਲ ਚੁੱਕਿਆ ਹੈ ਵੀ ਜੋ ਇਹ ਚਿੱਟੇ ਵਾਲ ਹੋ ਰਹੇ ਨੇ, ਜੋ ਕੈਂਸਰ ਵਰਗੀਆਂ ਬਿਮਾਰੀਆਂ, ਸ਼ੂਗਰ ਤਾਂ ਹਰ ਇੱਕ ਦੇ ਘਰੇ ਹੋ ਗਿਆ ਪੰਜਾਬੀਓ, ਜੋ ਸ਼ੂਗਰ ਹੋ ਗਿਆ ਹਰ ਇੱਕ ਦੇ ਘਰੇ। ਪਰ ਆਪਾਂ ਕੀ ਕਰਦੇ ਆ? ਆਪਾਂ ਡਾਕਟਰਾਂ ਕੋਲੇ ਜਾਂਦੇ ਆ ਵੀ ਇਹਨੂੰ ਸ਼ੂਗਰ ਹੋ ਗਿਆ ਜਾਂ ਕੋਈ ਹੋਰ ਬਿਮਾਰੀ ਹੋ ਗਈ। ਆਪਾਂ ਕੀ ਕਰਦੇ ਆ? ਆਪਦੀ ਕੀਤੀ ਹੋਈ ਸਾਰੀ ਉਮਰ ਦੀ ਕਮਾਈ ਡਾਕਟਰਾਂ ਦੇ ਘਰ ਭਰ ਰਹੇ ਆ। ਪਰ ਆਪਾਂ ਕਦੇ ਸੋਚਿਆ ਵੀ ਇਹ ਬਿਮਾਰੀਆਂ ਕਿਉਂ ਹੋ ਰਹੀਆਂ ਨੇ, ਕਿਹਦੇ ਕਾਰਨ ਹੋ ਰਹੀਆਂ ਨੇ? ਸੋ ਸਾਰਿਆਂ ਨੂੰ ਅਸੀਂ ਇਹੀ ਸਮਝਾਉਣਾ ਚਾਹੁੰਦੇ ਆ, ਇਹ ਜਿਹੜੇ ਸਾਡੇ ਪ੍ਰੋਗਰਾਮ ਚੱਲਣਗੇ, ਹਰ ਸ਼ਨੀਵਾਰ ਨੂੰ ਅਸੀਂ ਪ੍ਰੋਗਰਾਮ ਦਾ ਟਾਈਮ ਤੁਹਾਨੂੰ ਦੱਸਾਂਗੇ। ਕਿਸੇ ਵੀ ਪਿੰਡ ਤੋਂ, ਕਿਸੇ ਵੀ ਸ਼ਹਿਰ ਤੋਂ ਕੋਈ ਵੀ ਇਨਸਾਨ, ਭੈਣ, ਬਜ਼ੁਰਗ, ਕੋਈ ਵੀ ਸਾਡੇ ਨਾਲ ਰਾਬਤਾ ਕਰਕੇ ਸਾਨੂੰ ਦੱਸ ਸਕਦਾ ਵੀ ਅਸੀਂ ਆਪਣੇ ਏਰੀਏ ਦੀ ਜੋ ਫੈਕਟਰੀਆਂ ਲੱਗੀਆਂ ਲੱਗੀਆਂ ਹੋਈਆਂ ਨੇ ਜਾਂ ਇਸ ਕਾਰਨ ਸਾਡੇ ਘਰੇ ਬਿਮਾਰੀਆਂ ਆ ਗਈਆਂ ਨੇ। ਤੁਸੀਂ ਸਿਰਫ ਇਹ ਸਾਡੇ ਕੋਲੇ ਆ ਕੇ ਸਾਨੂੰ ਦੱਸੋ, ਤਾਂ ਜੋ ਆਪਾਂ ਤੁਹਾਡੀ ਵੀਡੀਓ ਬਣਾ ਕੇ ਸਰਕਾਰਾਂ ਤੱਕ ਪਹੁੰਚਾ ਸਕੀਏ ਤੇ ਸਰਕਾਰਾਂ ਨੂੰ ਮਜਬੂਰ ਕਰ ਦਈਏ ਵੀ ਇਹ ਜੋ ਪੰਜਾਬ ਦਾ ਸੂਬਾ ਹੈ, ਜੋ ਪੰਜਾਬ ਹੈ, ਇੱਥੇ ਇਹ ਖੇਤੀ ਪ੍ਰਧਾਨ ਸੂਬਾ ਹੈ, ਨਾ ਕਿ ਇਹ ਫੈਕਟਰੀਆਂ ਦਾ ਸੂਬਾ ਹੈ। ਜਦੋਂ ਵੀ ਕੋਈ ਵੀ ਸਰਕਾਰ ਬਦਲਦੀ ਹੈ, ਉਦੋਂ ਇਹ ਵਾਅਦਾ ਕਰਕੇ ਆਉਂਦੇ ਨੇ ਵੀ ਅਸੀਂ ਇੱਥੇ ਸਾਫ਼ ਵਾਤਾਵਰਨ ਦੇਵਾਂਗੇ, ਹਵਾ, ਪਾਣੀ। ਬਾਕੀ ਜੋ ਗੱਲਾਂ ਹੈਗੀਆਂ ਛੋਟੀਆਂ, ਛੋਟੇ ਵਾਅਦੇ ਹੈ, ਦੋ ਹਜ਼ਾਰ ਰੁਪਏ ਦੇਣਾ, ਆਹ ਦੇਣਾ, ਕੱਪੜੇ ਦੇਣੇ, ਸ਼ਰਾਬਾਂ ਵੰਡਣੀਆਂ, ਨਸ਼ਾ ਵੰਡਣਾ। ਆ ਪਿਛਲੀਆਂ ਵੋਟਾਂ 'ਚ ਦੇਖ ਲਓ ਕੀ ਕੁਝ ਹੋਇਆ। ਇਹ ਛੋਟੇ ਵਾਅਦੇ ਆ। ਜਿਹੜੇ ਵੱਡੇ ਵਾਅਦੇ ਆ ਆਪਣੇ ਹਵਾ, ਪਾਣੀ, ਆਪਣਾ ਵਾਤਾਵਰਨ, ਉਹ ਵਾਅਦੇ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ। ਇਹਨਾਂ ਨੂੰ ਕਿਉਂ ਕਰਨ ਲਈ ਆਪਾਂ ਮਜਬੂਰ ਕਰਨ ਕਰਨਾ ਹੈ? ਕਿਉਂਕਿ ਸਤਾਈ ਦੀਆਂ ਵੋਟਾਂ ਆ ਰਹੀਆਂ। ਪੰਜਾਬੀਓ, ਹਰ ਘਰ ਦੇ ਵਿੱਚੋਂ ਆਵਾਜ਼ ਉੱਠੇ ਵੀ ਸਾਨੂੰ ਸਾਫ਼ ਪਾਣੀ, ਹਵਾ ਤੇ ਵਾਤਾਵਰਨ ਚਾਹੀਦਾ ਹੈ, ਤਾਂ ਜੋ ਅਸੀਂ ਸਵਸਥ ਰਹੀਏ, ਤਕੜੇ ਰਹੀਏ, ਤਾਂ ਜੋ ਅਸੀਂ ਇਸ ਬਿਮਾਰੀਆਂ ਦਾ ਇੱਕ ਹੱਲ ਲੱਭ ਸਕੀਏ। ਆਪਣੇ ਫੋਨਾਂ ਤੋਂ ਹਰ ਇਨਸਾਨ ਦਾ ਫਰਜ਼ ਬਣਦਾ ਹੈ ਵੀ ਹਰ ਇੱਕ ਘਰਾਂ ਤੋਂ ਇਹ ਆਵਾਜ਼ ਉੱਠੇ, ਹਰ ਕੋਈ ਇਹ ਸਟੇਟਸ ਪਾਵੇ। ਤੁਸੀਂ ਰੋਜ਼ ਨਾ ਪਾਓ, ਜਿੱਦੇ ਤੁਹਾਨੂੰ ਯਾਦ ਆਉਂਦਾ ਤੁਸੀਂ ਉਦੋਂ ਹੀ ਆਪਦੀ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਲਿਖ ਦਿਓ ਵੀ ਸਾਨੂੰ ਸਾਫ਼ ਪਾਣੀ, ਹਵਾ, ਵਾਤਾਵਰਨ ਦਿੱਤਾ ਜਾਵੇ, ਤਾਂ ਜੋ ਅਸੀਂ ਕੈਂਸਰ ਤੋਂ ਬਚ ਸਕੀਏ, ਸ਼ੂਗਰ ਤੋਂ ਬਚ ਸਕੀਏ। ਘਰਾਂ 'ਚ ਘਰਾਂ ਬਿਮਾਰੀਆਂ ਆ ਗਈਆਂ ਪੰਜਾਬੀਓ, ਘਰਾਂ ਦੇ ਵਿੱਚ ਇੰਨੀਆਂ ਬਿਮਾਰੀਆਂ ਆ ਗਈਆਂ, ਅਸੀਂ ਰੋਜ਼ ਦੇਖਦੇ ਹਾਂ। ਕੋਈ ਤਾਂ ਇਲਾਜ ਕੰਨਿਓ ਇੰਨਾ ਦੁਖੀ ਹੋਏ ਬੈਠੇ ਨੇ, ਜਿਨ੍ਹਾਂ ਕੋਲ ਪੈਸੇ ਨਹੀਂ, ਉਹ ਵੀਡੀਓ ਪਾਉਂਦੇ ਆ ਵੀ ਸਾਡੀ ਵੀਡੀਓ ਪਾ ਦਿਓ ਵੀ ਸਾਡਾ ਇਲਾਜ ਹੋ ਜੂ। ਹਰ ਦਿਨ ਪੰਜਾਬ ਦੇ ਵਿੱਚ ਮੌਤਾਂ ਕਿਉਂ ਹੋ ਰਹੀਆਂ? ਕੋਈ ਤਾਂ ਇਲਾਜ ਨਹੀਂ ਕਰਾ ਸਕਦਾ। ਇੰਨਾ ਬੁਰਾ ਹਾਲ ਹੋ ਗਿਆ ਪੰਜਾਬ ਦੇ ਵਿੱਚ। ਪਰ ਪੰਜਾਬੀ ਆਪਾਂ ਕਿੰਨਾ ਟਾਈਮ ਸੁੱਤੇ ਰਹਾਂਗੇ? ਜਿੰਨਾ ਟਾਈਮ ਇਹ ਅੱਗ ਆਪਣੇ ਘਰੇ ਨਹੀਂ ਆਉਂਦੀ, ਹਰ ਸੂਝਵਾਨ ਬੰਦੇ ਦੇ ਘਰੇ ਇਹ ਅੱਗ ਆਈ ਹੋਈ ਹੈ, ਬਸ ਉਹ ਸਿਰਫ ਚੁੱਪ ਹੈ ਸਰਕਾਰਾਂ ਦੇ ਡਰ ਤੋਂ। ਸਰਕਾਰਾਂ ਤੁਹਾਨੂੰ ਨਹੀਂ ਫੜਦੀਆਂ। ਕੀ ਤੁਸੀਂ ਸਾਰਾ ਪੰਜਾਬ ਜੇ ਇੱਕ ਦਿਨ ਲਿਖ ਦੋਗੇ ਵੀ ਸਾਨੂੰ ਸਾਫ਼ ਪਾਣੀ, ਹਵਾ, ਵਾਤਾਵਰਨ ਚਾਹੀਦਾ, ਕੀ ਤੁਹਾਨੂੰ ਸਾਰੇ ਪੰਜਾਬ ਨੂੰ ਅੰਦਰ ਕਰ ਦੂਗੀ ਪੰਜਾਬ ਸਰਕਾਰ? ਨਹੀਂ। ਪੰਜਾਬੀਓ ਉੱਠੋ, ਆਦੇ ਬੱਚਿਆਂ ਦੀ ਲੜਾਈ ਲੜੋ, ਆਉਣ ਵਾਲੀ ਪੀੜ੍ਹੀ ਦੀ ਲੜਾਈ ਲੜੋ। ਜੇ ਇਹ ਪਾਣੀ ਹੀ ਗੰਦਲਾ ਹੋ ਗਿਆ, ਜੇ ਇਹ ਪਾਣੀ 'ਚ ਹੀ ਕੈਮੀਕਲ ਮਿਲ ਗਿਆ ਇਹਨਾਂ ਫੈਕਟਰੀਆਂ ਕਾਰਨ, ਇਹਨਾਂ ਕਾਰਖਾਨਿਆਂ ਕਾਰਨ, ਇਹਨਾਂ ਰਿਫਾਈਨਰੀਆਂ ਕਾਰਨ, ਤਾਂ ਕੀ ਆਪਾਂ ਕਮਾਈ ਕਰਾਂਗੇ? ਕੀ ਆਪਾਂ ਆਦੇ ਬੱਚਿਆਂ ਦਾ ਭਵਿੱਖ ਸੋਚਾਂਗੇ? ਜੇ ਜੰਮਦੇ ਜਵਾਕ ਦੇ ਵਿੱਚ ਇਹ ਬਿਮਾਰੀਆਂ ਆ ਗਈਆਂ ਤਾਂ ਉਹਨੂੰ ਪੜ੍ਹਾ ਲਿਖਾ ਕੇ ਕਿਹੜੇ ਦੇਸ਼ਾਂ 'ਚ ਭੇਜੋਗੇ? ਤੁਸੀਂ ਆਪ ਜਾਗਰੂਕ ਹੋ ਲੋਕੋ, ਤੁਹਾਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਆਉਣ ਵਾਲਾ ਟਾਈਮ ਕਿੰਨਾ ਖਤਰਨਾਕ ਆ ਰਿਹਾ। ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਅਸੀਂ ਜੋ ਪ੍ਰੋਗਰਾਮ ਬਣਾਉਣ ਜਾ ਰਹੇ ਹਾਂ, ਅਸੀਂ ਇੱਕ ਸ਼ਨੀਵਾਰ ਦੇ ਸ਼ਨੀਵਾਰ ਉਹ ਤੁਹਾਨੂੰ ਟਾਈਮ ਵੀ ਦੱਸਾਂਗੇ ਵੀ ਇੱਕ ਪ੍ਰੋਗਰਾਮ ਕਰਨਾ ਹੈ। ਅਸੀਂ ਰਾਮਾ ਮੰਡੀ ਤੋਂ ਇਹ ਪ੍ਰੋਗਰਾਮ ਸਟਾਰਟ ਕਰਦੇ ਹਾਂ। ਇਹ ਕੋਈ ਇਹ ਪ੍ਰੋਗਰਾਮ ਦੇ ਵਿੱਚ ਇਹ ਅਸੀਂ ਨਹੀਂ ਕਹਿੰਦੇ ਵੀ ਤੁਸੀਂ ਸਾਡੇ ਕੋਲੇ ਆਓ, ਅਸੀਂ ਕਹਿੰਦੇ ਹਾਂ ਆਪਦੇ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਬੈਠੋ ਨੌਜਵਾਨੋ, ਸੱਥਾਂ ਦੇ ਵਿੱਚ ਬੈਠ ਕੇ ਬਜ਼ੁਰਗਾਂ ਦੇ ਇੰਟਰਵਿਊ ਕਰੋ, ਪੋਡਕਾਸਟ ਕਰੋ ਵੀ ਇਹ ਪਾਣੀ ਪਹਿਲਾਂ ਹੀ ਆਈ ਸੀ ਜਾਂ ਫੈਕਟਰੀਆਂ ਲੱਗਣ ਕਾਰਨ ਆਇਆ। ਜਿੰਨਾ ਟਾਈਮ ਆਪਾਂ ਜਾਗਰੂਕ ਨਹੀਂ ਹੁੰਦੇ ਲੋਕੋ, ਜਿੰਨਾ ਟਾਈਮ ਆਪਾਂ ਨਹੀਂ ਸਮਝਦੇ ਵੀ ਇਹ ਕਦੋਂ ਤੋਂ ਇਹ ਕੀ ਕੁਝ ਹੋ ਰਿਹਾ ਆਪਣੇ ਪੰਜਾਬ ਦੇ ਪਾਣੀਆਂ ਨਾਲ, ਓਨਾ ਟਾਈਮ ਸਰਕਾਰਾਂ ਨੇ ਆਪਣਾ ਕੋਈ ਹੱਲ ਨਹੀਂ ਕਰਨਾ। ਇਹ ਸਾਰਾ ਕੁਝ ਆਪਾਂ ਨੂੰ ਕਰਨਾ ਪਊਗਾ। ਪੰਜਾਬੀਓ, ਜਿੱਥੇ ਵੀ ਪੰਜਾਬ ਦੇ ਕੋਨੇ-ਕੋਨੇ 'ਚ ਬੈਠੇ ਹੋ ਨੌਜਵਾਨੋ, ਉਹਨਾਂ ਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਵੀ ਇਹ ਲੜਾਈ ਇਕੱਲੇ ਲੱਖੇ ਸਿਧਾਣੇ ਦੀ ਨਹੀਂ, ਇਹ ਲੜਾਈ ਇਕੱਲੇ ਅਮਿਤੋਜ ਮਾਨ ਦੀ ਨਹੀਂ, ਇਹ ਲੜਾਈ ਕਿਸੇ ਇੱਕ ਲੀਡਰ ਦੀ ਨਹੀਂ, ਕਿਸੇ ਇੱਕ ਨੌਜਵਾਨ ਦੀ ਨਹੀਂ। ਆਓ ਸਾਰਾ ਪੰਜਾਬ ਮਿਲ ਜੁਲ ਕੇ ਆਪਣੀਆਂ ਸੱਥਾਂ ਦੇ ਵਿੱਚ ਸ਼ਨੀਵਾਰ ਤੇ ਸ਼ਨੀਵਾਰ ਜਾਂ ਐਤਵਾਰ ਤੁਸੀਂ ਟਾਈਮ ਕੱਢੋ, ਜਿਸ ਟਾਈਮ ਜਿਸ ਦਿਨ ਆਪਣੇ ਕੋਲ ਸਮਾਂ ਹੁੰਦਾ ਹੈ, ਛੁੱਟੀ ਹੁੰਦੀ ਹੈ, ਆਪਣੀਆਂ ਸੱਥਾਂ ਦੇ ਵਿੱਚ ਬੈਠੋ, ਬਜ਼ੁਰਗਾਂ ਨਾਲ ਗੱਲਾਂ ਕਰੋ, ਉਹਨਾਂ ਨੂੰ ਪੁੱਛੋ ਵੀ ਇਹ ਹਵਾ ਪਾਣੀ ਸਾਡਾ ਕਦੋਂ ਤੋਂ ਦੂਸ਼ਿਤ ਹੋ ਰਿਹਾ, ਕਦੋਂ ਤੋਂ ਕੈਂਸਰ ਆ ਗਿਆ, ਕਦੋਂ ਤੋਂ ਸ਼ੂਗਰ ਹੋ ਰਿਹਾ। ਘਰ ਘਰ ਹਰ ਇੱਕ ਦੇ ਘਰੇ ਕਿਸੇ ਦਾ ਗੋਡੇ, ਕਿਸੇ ਦੇ ਢੂਹੀ, ਕਿਸੇ ਦਾ ਇੰਨਾ ਕੁ ਬੁਰਾ ਹਾਲ ਹੈ, ਮੰਜੇ ਤੋਂ ਉੱਠਿਆ ਨਹੀਂ ਜਾਂਦਾ ਬਜ਼ੁਰਗਾਂ ਤੋਂ। ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਵੀ ਇੰਨਾ ਕੁ ਮਾੜਾ ਹਾਲ ਹੋ ਗਿਆ ਵੀ ਜੰਮਦੇ ਬੱਚੇ ਨੂੰ ਬਿਮਾਰੀਆਂ ਹੋ ਰਹੀਆਂ। ਸੋ ਪੰਜਾਬੀਓ ਆਪਣਾ ਫਰਜ਼ ਸਮਝੋ ਤੇ ਇੱਕ ਪ੍ਰੋਗਰਾਮ ਸੈੱਟ ਕਰੋ ਆਪਦੇ ਪਿੰਡਾਂ ਦੇ ਵਿੱਚ। ਜਿਹੜਾ ਕੋਈ ਵੀਰ ਭੈਣ ਸਾਡੇ ਪ੍ਰੋਗਰਾਮ 'ਚ ਆਉਣਾ ਚਾਹੁੰਦਾ ਹੈ, ਅਸੀਂ ਉਹ ਨੰਬਰ ਥੱਲੇ ਸਕਰੀਨ ਤੇ ਚਲਾ ਦੇਵਾਂਗੇ, ਤੁਸੀਂ ਆਓ ਸਾਡੇ ਨਾਲ ਰਾਬਤਾ ਕਰੋ, ਸਾਨੂੰ ਦੱਸੋ ਵੀ ਇਸ ਚੀਜ਼ ਦਾ ਕੀ ਹੱਲ ਕੀਤਾ ਜਾ ਸਕਦਾ ਹੈ, ਕਿਉਂਕਿ ਇਹ ਹੰਬਲਾ ਸਾਰੇ ਪੰਜਾਬ ਨੂੰ ਮਾਰਨਾ ਚਾਹੀਦਾ ਹੈ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਿਸੇ ਪਾਰਟੀ ਦਾ ਕੋਈ ਨਾਮ ਨਹੀਂ ਲੈਂਦੇ, ਕਿਸੇ ਪਾਰਟੀ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਪਾਰਟੀ ਨੂੰ ਅਸੀਂ ਸ਼ਾਬਾਸ਼ ਨਹੀਂ ਦਿੰਦੇ, ਪਰ ਇੱਕ ਇਨਸਾਨੀਅਤ ਤੌਰ ਤੇ ਅਸੀਂ ਇਹ ਪ੍ਰੋਗਰਾਮ ਸਟਾਰਟ ਕਰਦੇ ਹਾਂ ਤਾਂ ਜੋ ਆਉਣ ਵਾਲੀ ਪੀੜ੍ਹੀ ਵਾਸਤੇ ਆਪਾਂ ਸਾਫ਼ ਪਾਣੀ ਬਚਾ ਸਕੀਏ, ਹਵਾ ਬਚਾ ਸਕੀਏ, ਵਾਤਾਵਰਨ ਬਚਾ ਸਕੀਏ। ਨਹੀਂ ਇਹ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ, ਜਿਵੇਂ ਸਾਡੇ ਕਮਾਲੂ ਪਿੰਡ ਵਾਲੇ ਵੀਰ ਲੜ ਰਹੇ ਨੇ ਪਿਛਲੇ ਲੰਮੇ ਸਮੇਂ ਤੋਂ, ਉਹਨਾਂ ਨੇ ਫੈਕਟਰੀ ਬੰਦ ਕਰਵਾਈ ਹੋਈ ਹੈ, ਉਵੇਂ ਸਾਰੇ ਪਿੰਡਾਂ ਨੂੰ ਜਾਗਣਾ ਪੈਣਾ, ਸਾਰੇ।
ਨੌਜਵਾਨਾਂ ਨੂੰ ਜਾਗਣਾ ਪੈਣਾ। ਸੋ ਮੇਰੀ ਜਾਂਦੇ ਜਾਂਦੇ ਫੇਰ ਅਪੀਲ ਹੈ, ਸਾਰੇ ਨੌਜਵਾਨਾਂ ਨੂੰ ਹੱਥ ਜੋੜ ਕੇ ਅਪੀਲ ਹੈ, ਨੌਜਵਾਨੋ ਆਪਣੀਆਂ ਸੱਥਾਂ 'ਚ ਬੈਠੋ, ਆਪਣੇ ਬਜ਼ੁਰਗਾਂ ਕੋਲੇ ਬੈਠੋ, ਉਹਨਾਂ ਤੋਂ ਪੁੱਛੋ ਵੀ ਇਹ ਦੇਣ ਸਰਕਾਰਾਂ ਦੀ ਹੈ ਜਾਂ ਕੁਦਰਤੀ ਦੇਣ ਹੈ ਇਹ, ਜੋ ਸਾਡੇ ਪਾਣੀ ਦੇ ਵਿੱਚ ਕੈਮੀਕਲ ਆ ਗਿਆ, ਸਾਡੀ ਹਵਾ ਦੇ ਵਿੱਚ ਪ੍ਰਦੂਸ਼ਣ ਆ ਗਿਆ, ਜੋ ਘਰ ਘਰ ਬਿਮਾਰੀਆਂ ਹੋ ਰਹੀਆਂ। ਤੁਹਾਨੂੰ ਉਹ ਬਜ਼ੁਰਗ ਦੱਸਣਗੇ ਵੀ ਹਾਂ ਇਹ ਸਰਕਾਰਾਂ ਦੀ ਦੇਣ ਹੈ, ਹਾਂ ਇਹ ਵੱਡੀਆਂ ਵੱਡੀਆਂ ਫੈਕਟਰੀਆਂ ਦੀ ਦੇਣ ਹੈ। ਤਾਂ ਤੁਹਾਨੂੰ ਜਦੋਂ ਸਮਝ ਆਊਗੀ ਵੀ ਸਾਡਾ ਪਾਣੀ ਹਵਾ ਤਾਂ ਗਿਆ, ਤੇ ਉਦੋਂ ਉੱਠਣ ਦਾ ਕੀ ਫਾਇਦਾ ਪੰਜਾਬੀਓ, ਜਦੋਂ ਆਪਣੇ ਹੱਥ ਵੱਸ ਕੁਝ ਵੀ ਨਹੀਂ ਰਹਿਣਾ। ਸਾਰੇ ਪੰਜਾਬੀਆਂ ਨੂੰ ਮੇਰੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਜਿਹੜੇ ਪਿੰਡਾਂ ਦੇ ਵੀਰ ਇਹ ਪ੍ਰੋਗਰਾਮ ਨੂੰ ਸਟਾਰਟ ਕਰਨਾ ਚਾਹੁੰਦੇ ਨੇ, ਅਸੀਂ ਵੀ ਤੁਹਾਡੇ ਪ੍ਰੋਗਰਾਮਾਂ 'ਚ ਆਵਾਂਗੇ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਤੁਸੀਂ ਸਿਰਫ ਆਪਣੇ ਫੇਸਬੁੱਕ ਤੇ, YouTube ਤੇ, ਜਿੱਥੇ ਵੀ ਤੁਹਾਨੂੰ ਲੱਗਦਾ ਵੀ ਦਸ ਮਿੰਟਾਂ ਦੀ, ਪੰਜ ਮਿੰਟਾਂ ਦੀ ਵੀਡੀਓ ਬਣਾ ਕੇ ਅਸੀਂ ਪਾਈਏ, ਤੁਸੀਂ ਆਪਣੇ ਬਜ਼ੁਰਗਾਂ ਦੇ ਵਿੱਚ ਬੈਠੋ, ਆਪਣੇ ਸੱਥਾਂ 'ਚ ਬੈਠੋ, ਤੁਹਾਨੂੰ ਪਤਾ ਲੱਗੂਗਾ ਵੀ ਇਸ ਬਿਮਾਰੀ ਦੀ ਜੜ ਹੈ ਕੀ ਹੈ। ਜਿੰਨਾ ਟਾਈਮ ਆਪਾਂ ਉੱਠ ਕੇ ਰਲ ਮਿਲ ਕੇ ਇੱਕ ਉਪਰਾਲਾ ਖੜਾ ਨਹੀਂ ਕਰਦੇ ਪੰਜਾਬੀਓ, ਓਨਾ ਟਾਈਮ ਆਪਣੇ ਪੰਜਾਬ ਦੇ ਪਾਣੀ ਦਾ, ਹਵਾ ਦਾ ਕੁਝ ਵੀ ਨਹੀਂ ਬਣਨਾ। ਇਹਨਾਂ ਗੰਦੀਆਂ ਫੈਕਟਰੀਆਂ ਨੇ, ਇਹਨਾਂ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਨੇ ਪੰਜਾਬ ਨੂੰ ਮਾਰ ਦੇਣਾ। ਸੋ ਸਾਰਿਆਂ ਨੂੰ ਬੇਨਤੀ ਹੈ, ਵੀਡੀਓ ਨੂੰ ਸਾਂਝੀ ਜ਼ਰੂਰ ਕਰੋ ਤੇ ਗੱਲ ਨੂੰ ਸਮਝੋ। ਜੇ ਕੁਝ ਮੇਰੇ ਤੋਂ ਗਲਤ ਬੋਲਿਆ ਗਿਆ ਹੋਵਾ, ਉਸ ਲਈ ਮਾਫੀ ਚਾਹੁੰਦਾ। ਆਓ ਰਲ ਮਿਲ ਕੇ ਇਹ ਆਪਾਂ ਪ੍ਰੋਗਰਾਮ ਸਟਾਰਟ ਕਰੀਏ ਤਾਂ ਜੋ ਆਪਾਂ ਹਵਾ ਪਾਣੀ ਨੂੰ ਬਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।